ਅੱਜ ਤਾਰਾਗੜ੍ਹ ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ। ਦੱਸ ਦਈਏ ਕਿ ਐਸਐਚਓ ਮਨਜੀਤ ਸਿੰਘ ਦੀ ਅਗਵਾਈ ਹੇਠ ਨਾਕੇ ਦੌਰਾਨ ਤੀਹ ਪੇਟੀਆਂ ਨਾਜਾਇਜ਼ ਸ਼ਰਾਬ, ਜਿਹਦਾ ਮਾਰਕਾ ਰਾਇਲ ਸਟਾਈਲ ਹੈ, ਅਤੇ ਦੋ ਗੱਡੀਆਂ ਸਮੇਤ ਚਾਰ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਮੌਕੇ ਤੇ ਡੀਐਸਪੀ ਹਰਕ੍ਰਿਸ਼ਨ ਸਿੰਘ ਨੇ ਦੱਸਿਆ ਕਿ ਤਾਰਾਗੜ੍ਹ ਐਸਐਚਓ ਮਨਜੀਤ ਸਿੰਘ ਅਤੇ ਉਸ ਦੀ ਟੀਮ ਵੱਲੋਂ ਨਾਕੇ ਦੌਰਾਨ ਦੋ ਗੱਡੀਆਂ ਸਮੇਤ ਤੀਹ ਪੇਟੀਆਂ ਸ਼ਰਾਬ ਰਾਇਲ ਸਟਾਈਲ ਅਤੇ ਚਾਰ ਨੌਜਵਾਨਾਂ ਨੂੰ ਮੌਕੇ ਤੇ ਗ੍ਰਿਫਤਾਰ ਕਰਕੇ ਮਾਮਲਾ ਦਰਜ ਕਰ ਲਿਆ ਗਿਆ। ਦੱਸ ਦਈਏ ਕਿ ਉੱਥੇ ਹੀ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਆਏ ਦਿਨ ਤਾਰਾਗੜ੍ਹ ਪੁਲਿਸ ਵੱਲੋਂ ਨਾਕੇ ਲਗਾਏ ਜਾ ਰਹੇ ਹਨ ਅਤੇ ਬਾਰੀਕੀ ਨਾਲ ਚੈਕਿੰਗ ਵੀ ਕੀਤੀ ਜਾ ਰਹੀ ਹੈ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Punjab JK news.
ਜੀ ਸਰ, ਕੀ ਮਾਮਲਾ ਹੈਗਾ ਜਿਹੜਾ ਸ਼ਰਾਬ ਵਾਲਾ ਹੈਗਾ?
ਐਸਐਸਪੀ ਪਠਾਨਕੋਟ ਅ, ਸ਼੍ਰੀ ਸੁਹੇਲ ਮੀਰ ਜੀ ਆਈਪੀਐਸ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਇਲੈਕਸ਼ਨ ਦੇ ਦੌਰਾਨ ਇਲੈਕਸ਼ਨ ਨੂੰ ਸਮੂਥਲੀ ਕਰਾਉਣ ਲਈ ਅਸੀਂ ਜਿਹੜੀ ਆਪਣਾ ਬੜਾ ਸਮੂਥਲੀ ਕਰਾਉਣ ਲਈ ਇੱਕ ਮੁਹਿੰਮ ਵਿੱਢੀ ਹੈ, ਜਿਹਦੇ ਚੱਲਦਿਆਂ ਅੱਜ ਡੀਐਸਪੀ ਨਛੱਤਰ ਸਿੰਘ ਜੀ, ਡੀਐਸਪੀ ਹੈੱਡਕੁਆਟਰ, ਸੀਆਈਏ ਦੀ ਟੀਮ ਅਤੇ ਐਸਐਚਓ ਤਾਰਾਗੜ੍ਹ, ਇਹਨਾਂ ਨੇ ਇੱਕ ਸਾਂਝੇ ਆਪਰੇਸ਼ਨ ਦੇ ਦੌਰਾਨ ਇੱਕ ਉਹਨਾਂ ਨੂੰ ਸਫਲਤਾ ਮਿਲੀ ਹੈ। ਇਹਨਾਂ ਨੇ ਤੀਹ ਪੇਟੀਆਂ ਜਿਹੜੀਆਂ ਸ਼ਰਾਬ ਹੈ ਰਾਇਲ ਸਟੈਗ, ਉਹ ਬਰਾਮਦ ਕੀਤੀ ਹੈ। ਇਹ ਜਿਹੜੀ ਸ਼ਰਾਬ ਹੈ, ਇਹਦੇ ਵਿੱਚ ਜਿਹੜੇ ਤਿੰਨ ਦੋਸ਼ੀ ਅਸੀਂ ਫੜੇ ਨੇ, ਸੁਰਿੰਦਰ ਕੁਮਾਰ, ਜੋਗਿੰਦਰਪਾਲ, ਦਰਸ਼ਨ ਸਿੰਘ ਅਤੇ ਅਨੂਪ ਸਿੰਘ। ਇਹਨਾਂ ਦੇ ਵਿੱਚੋਂ ਜਿਹੜਾ ਮੇਨ ਹੈ ਉਹ ਸੁਰਿੰਦਰ ਕੁਮਾਰ ਦੋਸ਼ੀ ਆ। ਸੁਰਿੰਦਰ ਕੁਮਾਰ, ਜਿਹਨੂੰ ਡੱਗ ਕਹਿੰਦੇ ਨੇ, ਇਹ ਪਠਾਨਕੋਟ ਦਾ ਰਹਿਣ ਵਾਲਾ। ਇਹਦੇ ਖਿਲਾਫ ਪਹਿਲਾਂ ਵੀ ਦਸ ਐਕਸਾਈਜ਼ ਦੇ ਪਰਚੇ ਦਰਜ ਹੈ। ਇਹ ਆਮ ਤੌਰ ਤੇ ਅ, ਬਾਹਰੋਂ ਸ਼ਰਾਬ ਲਿਆ ਕੇ ਸਮਗਲ ਕਰਕੇ ਇੱਥੇ ਪਠਾਨਕੋਟ ਦੇ ਵੇਚ- ਵੇਚਦਾ ਹੈ ਅਤੇ ਇੱਥੋਂ ਕਈ ਵਾਰ ਉਹ ਜ- ਜੰਮੂ ਵੀ ਸਮਗਲ ਕਰਦਾ।
ਸਰ, ਜਿੱਦਾਂ
ਜਿਸ ਦੇ ਸੰਬੰਧ ਵਿੱਚ ਸਾਡੀ ਜਿਹੜੀ ਇਹ ਪੁੱਛਗਿੱਛ ਚੱਲ ਰਹੀ ਆ, ਇਹਨਾਂ ਦੇ ਖਿਲਾਫ ਅਸੀਂ ਪਰਚਾ ਦਰਜ ਕਰਕੇ ਅਗਲੀ ਤਫਤੀਸ਼ ਸ਼ੁਰੂ ਕਰਤੀ ਆ, ਜਿਹੜਾ ਪਰਚਾ ਮੁਕੱਦਮਾ ਨੰਬਰ ਤੇਤੀ ਅੰਡਰ ਸੈਕਸ਼ਨ ਇਕਾਹਠ ਇੱਕ ਚੌਦਾਂ, ਅਠੱਤਰ ਇੱਕ ਚੌਦਾਂ, ਚਾਰ ਸੌ ਵੀਹ, ਚਾਰ ਸੌ ਅਠਾਹਠ, ਇਕਹੱਤਰ ਤੇ ਆਪਣਾ ਹੀ ਪਰਚਾ ਦਰਜ ਕੀਤਾ। ਇਹਨਾਂ ਜਿਹੜੀਆਂ ਪੇਟੀਆਂ ਨੇ, ਇਹਨਾਂ ਦੇ ਵਿੱਚ ਇਹਨਾਂ ਨੇ ਤੀਹਾਂ ਪੇਟੀਆਂ ਦੇ ਵਿੱਚੋਂ ਛੱਬੀਆਂ ਦੇ ਜਿਹੜੇ ਹੋਲੋਗ੍ਰਾਮ ਹੈ ਉਹ ਲਾਏ ਹੋਏ ਆ। ਉਹ ਹੋਲੋਗ੍ਰਾਮ ਇਹਨੇ ਲਾਏ ਹੋਏ ਆ ਤਾਂ ਜੋ ਪਤਾ ਨਾ ਲੱਗੇ ਇਹ ਜਿਹੜੀ ਆਪਣਾ ਸ਼ਰਾਬ ਕਿੱਥੋਂ ਆਉਂਦੀ ਹੈ। ਤੋ ਇਹ ਇਹਨਾਂ ਦੇ ਭੁਲੇਖੇ ਨਾਲ ਕਿਤੇ ਚਾਰ ਪੇਟੀਆਂ ਦੇ ਹੋਲੋਗ੍ਰਾਮ ਲਹਿ ਗਏ ਨੇ। ਅਸੀਂ ਉਸ ਸੰਬੰਧ ਵਿੱਚ ਪੜਤਾਲ ਕਰ ਰਹੇ ਹਾਂ ਅਤੇ ਇਹ ਪੜਤਾਲ ਕਰਾਂਗੇ ਕਿ ਇਹ ਸ਼ਰਾਬ ਕਿੱਥੋਂ ਆਈ ਆ ਅਤੇ ਕ- ਉਹਦੇ ਵਿੱਚ ਜੋ ਵੀ ਅ, ਠੇਕੇਦਾਰ ਹੋਣਗੇ ਜਾਂ ਜੋ ਵੀ ਅ, ਇਹਦੇ ਵਿੱਚ ਦੋਸ਼ੀ ਹੋਣਗੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ ਜਾਵੇਗਾ ਉਹਨਾਂ ਨੂੰ ਵਿੱਚ ਨਾਮਜ਼ਦ ਕੇਸ ਵਿੱਚ ਨਾਮਜ਼ਦ ਕਰਕੇ ਜਿਹੜੀ ਅਗਲੀ ਤਫਤੀਸ਼ ਸ਼ੁਰੂ ਕੀਤੀ ਜਾਵੇਗੀ ਅਤੇ ਇਸੇ ਤਰ੍ਹਾਂ ਹੀ ਜਿਹੜਾ ਆਪਣਾ ਇਸ ਐਕਸਾਈਜ਼ ਦੇ ਉੱਤੇ ਜਿਹੜਾ ਸ਼ਿਕੰਜਾ ਉਹ ਉਹ ਕੱਸਿਆ ਰਹੇਗਾ।
ਸਰ, ਕਿਸੇ ਨਾਕੇ ਦੌਰਾਨ ਫੜਿਆ ਤੇ ਕੋਈ ਵਾਹਨ ਵੀ ਸੀਗਾ ਜਿਹਦੇ ਵਿੱਚ?
ਇਹਦੇ ਵਿੱਚ ਜਿਹੜੀਆਂ ਆਪਣਾ ਇੱਕ ਨਾਕੇ ਦੇ ਦੌਰਾਨ ਅਸੀਂ ਜਿਹੜਾ ਰੇਲਵੇ ਸਟੇਸ਼ਨ ਅ, ਰੇਲਵੇ ਫਾਟਕ ਤੇ ਨਾਕਾ ਸੀ, ਉੱਥੋਂ ਅਸੀਂ ਫੜਿਆ। ਇਹਦੇ ਵਿੱਚ ਦੋ ਗੱਡੀਆਂ, ਇੱਕ ਬਰੀਜ਼ਾ ਤੇ ਇੱਕ ਸਵਿਫਟ, ਇਹ ਬਰਾਮਦ ਹੋਈਆਂ। ਬਰੀਜ਼ਾ ਵਿੱਚੋਂ ਜਿਹੜੀਆਂ ਵੀਹ ਪੇਟੀਆਂ ਤੇ ਸਵਿਫਟ ਵਿੱਚੋਂ ਜਿਹੜੀਆਂ ਦਸ ਪੇਟੀਆਂ ਬਰਾਮਦ ਹੋਈਆਂ। ਤੋ ਇਸੇ ਹੀ ਇਹਨੇ ਆਪਣਾ ਸ਼ਰਾਬ ਬਰਾਮਦ ਕਰਕੇ ਅਸੀਂ ਪਰਚਾ ਦਰਜ ਕਰਕੇ ਅਗਲੀ ਤਫਤੀਸ਼ ਸ਼ੁਰੂ ਕਰ ਦਿੱਤੀ ਆ। ਇਹਦੇ ਅਸੀਂ ਬੈਕਵਰਡ ਅਤੇ ਫਾਰਵਰਡ ਲਿੰਕਸ ਬਾਰੇ ਪਤਾ ਕਰਕੇ ਇਹਦੀ ਡੂੰਘਾਈ ਤੱਕ ਪੜਤਾਲ ਕਰਾਂਗੇ ਅਤੇ ਸਮਗਲਰਾਂ ਨੂੰ ਨੱਥ ਪਾਈ ਜਾਵੇਗੀ।